Hello everyone, welcome to BEST G K channel. ਅੱਜ ਦੀ ਵੀਡੀਓ 'ਚ ਦੇਖਾਂਗੇ TENSE ਦੇ ਇੰਪੋਰਟੈਂਟ ਕਨਸੈਪਟ ਜੋ ਵਾਰ-ਵਾਰ ਪੇਪਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ। ਜਿਨ੍ਹਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ, ਸਾਰਿਆਂ ਨੇ ਕਵਰ ਕਰ ਲੈਣੀ ਆ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਆ ਸਟਾਰਟ। ਪਹਿਲਾ ਕਨਸੈਪਟ ਕੀ ਕਹਿੰਦਾ? ਜਦੋਂ ਵੀ ਯੂਨੀਵਰਸਲ ਫੈਕਟ ਹੋਏ, ਯੂਨੀਵਰਸਲ ਫੈਕਟ ਕੀ ਹੋ ਸਕਦਾ ਹੈ? Earth revolves around the sun, the sun gives us light. ਇਹ ਸਾਰੇ ਕੀ ਨੇ? Universal fact. ਕੋਈ ਵੀ ਰੂਟੀਨ ਦੇ ਵਿੱਚ ਆਪਾਂ ਵਰਕ ਕਰਦੇ ਹਾਂ, ਜਾਂ ਫਿਰ ਕੀ ਆਪਣੀ ਪਰਮਾਨੈਂਟ ਐਕਟੀਵਿਟੀ ਹੋਏ, ਜਾਂ ਫਿਰ ਕੋਈ ਡੇਲੀ ਦੀ ਕੀ ਆ ਹੈਬਿਟ ਹੋਏ, ਜਦੋਂ ਵੀ ਆਪਾਂ ਨੂੰ ਇੱਕ ਸੈਂਟੈਂਸ ਦੇ ਅੰਦਰ universal fact, routine work, permanent activity ਜਾਂ ਫਿਰ ਹੈਬਿਟ ਦਿੱਤੀ ਹੋਏ, ਤਾਂ ਕਿਹੜਾ TENSE ਯੂਜ਼ ਕਰਨਾ? Present indefinite tense. Present indefinite tense ਦਾ ਕੀ ਸਟਰਕਚਰ ਹੁੰਦਾ? ਸਬਜੈਕਟ, ਵਰਬ ਦੀ ਕਿਹੜੀ ਫਾਰਮ ਹੁੰਦੀ ਹੈ? First form. First form ਦੇ ਨਾਲ ਆਪਾਂ ਐਸ ਜਾਂ ਈ ਐਸ ਕਦੋਂ ਲਾਉਣਾ? ਜਦੋਂ ਆਪਾਂ ਨੂੰ ਸਿੰਗੂਲਰ ਸਬਜੈਕਟ ਦਿੱਤਾ ਹੋਇਆ। ਸਬਜੈਕਟ ਕੀ ਆਪਣਾ? ਸਿੰਗੂਲਰ। ਤਾਂ ਉਦੋਂ ਆਪਾਂ ਐਸ ਯੂਜ਼ ਕਰਾਂਗੇ, ਐਸ ਜਾਂ ਫਿਰ ਈ ਐਸ। ਜਦੋਂ ਆਪਣਾ ਸਬਜੈਕਟ ਪਲੂਰਲ ਹੈ, ਫਿਰ ਐਸ ਜਾਂ ਈ ਐਸ ਯੂਜ਼ ਨਹੀਂ ਕਰਨੀ। ਚਲੋ ਜੀ, ਇਹਨਾਂ ਦੇ ਬੇਸਡ ਆਪਾਂ ਕੁਐਸਚਨ ਦੇਖਦੇ ਹਾਂ। ਫਸਟ ਕੁਐਸਚਨ ਕੀ ਆ? I take tea in the morning. ਤਾਂ ਇਹ ਆਪਣੀ ਕੀ ਹੋ ਗਈ? Habit. I take tea in the morning. ਤਾਂ ਦੇਖੋ, ਇੱਥੇ ਆਪਾਂ ਨੂੰ ਕਿਵੇਂ ਪਤਾ ਲੱਗ ਰਿਹਾ ਵੀ ਆਪਾਂ ਪ੍ਰੈਜ਼ੈਂਟ ਇੰਡੈਫੀਨਾਈਟ TENSE ਯੂਜ਼ ਕਰਾਂਗੇ। ਟੀ ਇਨ ਦਾ ਮਾਰਨਿੰਗ ਤਾਂ ਇੱਕ ਹੈਬਿਟ ਹੋ ਗਈ, ਆਪਾਂ ਟੀ ਡੇਲੀ ਪੀਂਦੇ ਆ, ਡੇਲੀ ਲੈਂਦੇ ਆ ਟੀ, ਤਾਂ ਇਹ ਆਪਣੀ ਕੀ ਹੋ ਗਈ? ਇੱਕ ਹੈਬਿਟ ਹੋ ਗਈ, ਕੰਮ ਡੇਲੀ ਹੋ ਰਿਹਾ। ਆਈ ਕੀ ਹੋ ਗਿਆ ਆਪਣਾ? ਸਬਜੈਕਟ। ਸਬਜੈਕਟ ਕਿਵੇਂ ਦਾ? ਆਈ ਸਬਜੈਕਟ ਆਪਣਾ ਕੀ ਹੁੰਦਾ? ਪਲੂਰਲ। ਪਲੂਰਲ ਸਬਜੈਕਟ ਆਈ ਆਪਣਾ। ਆਈ ਟੇਕ, ਤਾਂ ਇੱਥੇ ਟੇਕ ਵਰਬ ਦੀ ਕਿਹੜੀ ਫਾਰਮ ਆ ਗਈ ਜੀ? ਪਲੂਰਲ ਫਾਰਮ ਆ ਗਈ। Tea in the morning. Second question ਕੀ ਹੈ? I go to school daily. ਤਾਂ ਦੇਖੋ, ਇਹ ਵੀ ਆਪਣਾ ਡੇਲੀ ਰੂਟੀਨ ਵਰਕ ਹੈ। ਸਕੂਲ ਆਪਾਂ ਇੱਕ ਦਿਨ ਤਾਂ ਜਾਂਦੇ ਨਹੀਂ, ਡੇਲੀ ਸਕੂਲ ਜਾਂਦੇ ਆ, ਤੇ ਇਹ ਕੀ ਹੋ ਗਿਆ ਆਪਣਾ ਰੂਟੀਨ ਵਰਕ। ਤੇ ਇੱਥੇ ਵੀ ਕਿਹੜਾ TENSE ਯੂਜ਼ ਕਰਾਂਗੇ? ਪ੍ਰੈਜ਼ੈਂਟ ਇੰਡੈਫੀਨਾਈਟ, ਵਰਬ ਦੀ ਫਸਟ ਫਾਰਮ। ਆਈ ਪਲੂਰਲ ਹੈ ਤਾਂ ਗੋ ਵੀ ਵਰਬ ਦੀ ਫਾਰਮ ਕੀ ਆ ਗਈ? ਪਲੂਰਲ। ਐਸ ਜਾਂ ਈ ਐਸ ਯੂਜ਼ ਨਹੀਂ ਕੀਤਾ ਹੋਇਆ। Third question, we see with our eyes. ਆਪਾਂ ਆਪਣੀ ਅੱਖਾਂ ਨਾਲ ਦੇਖਦੇ ਆ ਨਾ, ਤਾਂ ਇਹ ਆਪਣਾ ਇੱਥੇ ਕੀ ਹੋ ਗਿਆ? ਪਰਮਾਨੈਂਟ ਐਕਟੀਵਿਟੀ ਹੋ ਗਈ। ਦੇਖਾਂਗੇ ਅੱਖਾਂ ਨਾਲ, ਸੁਣਾਂਗੇ ਕੰਨਾਂ ਨਾਲ, ਤਾਂ ਇਹ ਪਰਮਾਨੈਂਟ ਐਕਟੀਵਿਟੀ ਆ। ਇੱਥੇ ਵੀ ਕਿਹੜਾ TENSE ਯੂਜ਼ ਹੋਇਆ ਜੀ? Present indefinite. ਵੀ ਅਸੀਂ ਜ਼ਿਆਦੇ ਆ, ਸਬਜੈਕਟ ਪਲੂਰਲ ਹੈ, ਤਾਂ ਫਿਰ ਇੱਥੇ ਵਰਬ ਵੀ ਕਿਹੜੀ ਆ ਗਈ? ਪਲੂਰਲ, ਸੀ।
The sun rises in the east. Question ਦੇ ਵਿੱਚ ਕੀ ਦਿੱਤਾ ਹੋਇਆ ਹੈ? Universal fact, the sun rises in the east. ਤਾਂ ਸਭ ਨੂੰ ਪਤਾ ਵੀ ਜਿਹੜਾ ਸਨ ਹੈ ਉਹ ਪੂਰਬ ਵਾਲੇ ਪਾਸਿਓਂ ਉਗਦਾ। ਕਦੇ ਸੁਣਿਆ ਪੱਛਮ ਵਾਲੀ ਸਾਈਡ ਤੋਂ ਉੱਗ ਰਿਹਾ? ਨਹੀਂ ਨਾ। ਤਾਂ ਇਹ ਇੱਕ ਕੀ ਹੋ ਗਿਆ? Universal truth. ਜਦੋਂ ਵੀ ਯੂਨੀਵਰਸਲ ਟਰੁੱਥ ਦਿੱਤਾ, ਫੈਕਟ ਦਿੱਤਾ, ਤਾਂ ਕਿਹੜਾ TENSE ਯੂਜ਼ ਕਰਾਂਗੇ? Present indefinite. ਦਾ ਸਨ, ਤਾਂ ਸਨ ਇੱਕੋ ਹੀ ਹੈ, ਸਿੰਗੂਲਰ ਹੈ, ਤਾਂ ਵਰਬ ਵੀ ਕੀ ਆਏਗੀ? ਸਿੰਗੂਲਰ। ਰਾਈਜ਼ ਦੇ ਨਾਲ ਕੀ ਯੂਜ਼ ਕੀਤਾ ਹੋਇਆ? ਐਸ। ਕਿਉਂ ਯੂਜ਼ ਕੀਤਾ? ਕਿਉਂਕਿ ਸਨ ਕੀ ਹੈ? ਇੱਕ ਸਨ ਦੀ ਗੱਲ ਹੋ ਰਹੀ ਹੈ। ਤਾਂ ਜਦੋਂ ਇੱਕ ਦੀ ਗੱਲ ਹੋ ਰਹੀ ਹੈ ਤਾਂ ਵਰਬ ਨੂੰ ਸਿੰਗੂਲਰ ਬਣਾਵਾਂਗੇ ਐਸ ਲਾ ਕੇ। The earth revolves around the sun. ਇਹ ਵੀ ਯੂਨੀਵਰਸਲ ਟਰੁੱਥ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਧਰਤੀ ਕਿਹਦੇ ਦੁਆਲੇ ਘੁੰਮਦੀ ਹੈ? ਸੂਰਜ ਦੇ। ਤਾਂ ਕਿਹੜਾ TENSE ਯੂਜ਼ ਕਰਾਂਗੇ? Present indefinite tense. Hope so ਪਹਿਲਾ ਕਨਸੈਪਟ ਸਾਰਿਆਂ ਨੂੰ ਕਲੀਅਰ ਹੋਏਗਾ। ਨੈਕਸਟ ਹੈ ਜੀ ਕਨਸੈਪਟ ਟੂ। ਕਨਸੈਪਟ ਟੂ ਦੇ ਵਿੱਚ ਕੀ ਆ? ਜਦੋਂ ਵੀ ਆਪਾਂ ਨੂੰ ਇੱਕ ਸੈਂਟੈਂਸ ਦੇ ਅੰਦਰ today, nowadays, at present, at moment, now ਇਹ ਵਾਲੇ ਵਰਡਸ ਆਪਾਂ ਨੂੰ ਦਿੱਤੇ ਹੋਣ ਸੈਂਟੈਂਸ ਦੇ ਵਿੱਚ। ਟੂਡੇ ਮਤਲਬ ਅੱਜ, ਨਾਊਅਡੇਜ਼ ਇੰਨਾ ਦਿਨਾਂ ਦੀ ਗੱਲ ਹੋ ਰਹੀ ਹੈ, at present, at moment, now ਹੁਣ ਦੀ ਗੱਲ ਹੋ ਰਹੀ ਹੈ ਨਾ, ਚੱਲ ਰਹੇ ਟਾਈਮ ਦੀ। ਤਾਂ ਜਦੋਂ ਵੀ ਇਹ ਵਰਡਸ ਦਿੱਤੇ ਹੋਣ ਇੱਕ ਸੈਂਟੈਂਸ ਦੇ ਅੰਦਰ, ਕਿਹੜਾ TENSE ਯੂਜ਼ ਕਰਾਂਗੇ? TENSE ਯੂਜ਼ ਕਰਾਂਗੇ present continuous tense. Present continuous tense ਕਿਹੜਾ ਹੁੰਦਾ? ਕੋਈ ਵੀ ਕੰਮ ਹੋ ਰਿਹਾ ਹੈ, ਰਹੀ ਹੈ, ਰਹੇ ਹਨ, ਉਹ ਕਿਹੜਾ TENSE ਹੁੰਦਾ? Present continuous. ਕੋਈ ਕੰਮ ਕੀ ਹੈ? ਕੰਟੀਨਿਊ ਚੱਲ ਰਿਹਾ ਹੁਣ ਵਾਲੇ ਟਾਈਮ ਦੇ ਵਿੱਚ। ਕੀ ਸਟਰਕਚਰ ਹੁੰਦਾ? ਸਬਜੈਕਟ, ਹੈਲਪਿੰਗ ਵਰਬ ਹੁੰਦੇ is, M, R, verb the first farm ਨਾਲ ਆਈਐਨਜੀ। ਕੁਐਸਚਨ ਦੇਖਦੇ ਹਾਂ ਜੀ। The sun is rising now. ਤਾਂ ਨਾਓ ਮਤਲਬ ਚੱਲ ਰਹੇ ਟਾਈਮ ਦੀ ਗੱਲ ਹੋ ਰਹੀ ਨਾ ਵੀ ਸਨ ਹੁਣ ਕੀ ਹੈ? ਉੱਗ ਰਿਹਾ। ਨਾਓ ਦਿੱਤਾ ਹੋਇਆ, ਹੁਣ ਉੱਗ ਰਿਹਾ। ਤਾਂ ਇੱਥੇ ਆਪਾਂ ਰਾਈਜ਼ਸ ਨਹੀਂ ਲਿਖਾਂਗੇ। ਕਿਹੜਾ TENSE ਯੂਜ਼ ਕਰਾਂਗੇ? ਪ੍ਰੈਜ਼ੈਂਟ ਕੰਟੀਨਿਊਸ, ਕਿਉਂਕਿ ਚੱਲ ਰਹੇ ਟਾਈਮ ਦੀ ਗੱਲ ਹੋ ਰਹੀ ਨਾ, ਤਾਂ is plus I N G. Second question ਕੀ ਹੈ ਜੀ? He is a teacher but nowadays, ਉਹ ਕੀ ਹੈ? ਅਧਿਆਪਕ ਹੈ, ਪਰ nowadays he is working on a flyover project. ਉਹ ਇੱਕ ਟੀਚਰ ਹੈ, ਪਰ ਹੁਣ ਜਿਹੜੇ ਚੱਲ ਰਹੇ ਦਿਨਾਂ ਵਿੱਚ ਨਾਊਅਡੇਜ਼ ਉਹ ਕਾਹਦੇ ਤੇ ਕੰਮ ਕਰ ਰਿਹਾ? Work working on a flyover project. ਤਾਂ ਕਿਹੜਾ TENSE ਯੂਜ਼ ਹੋਇਆ? Present continuous. Is plus work ਦੇ ਨਾਲ ਕਿਹੜੀ ਫਾਰਮ ਲੱਗੀ ਆ? ਆਈਐਨਜੀ।
Third question, today you are looking beautiful. ਤਾਂ ਦੇਖੋ, ਹੁਣ ਆਪਾਂ ਨੂੰ ਸਾਫ਼-ਸਾਫ਼ ਪਤਾ ਲੱਗ ਰਿਹਾ, ਟੂਡੇ ਮਤਲਬ ਅੱਜ ਦੀ ਗੱਲ ਹੋ ਰਹੀ ਹੈ, ਤੇ ਤੁਸੀਂ ਅੱਜ ਕੀ ਲੱਗ ਰਹੇ ਹੋ? ਸੁੰਦਰ ਲੱਗ ਰਹੇ ਹੋ। ਲੱਗ ਰਹੇ ਹੋ ਨਾ, ਚੱਲ ਰਹੇ ਟਾਈਮ ਦੇ ਵਿੱਚ ਕੰਮ ਹੋ ਰਿਹਾ, ਤੁਸੀਂ ਸੁੰਦਰ ਲੱਗ ਰਹੇ ਹੋ ਅੱਜ। ਤਾਂ ਇੱਥੇ ਵੀ ਕਿਹੜਾ TENSE ਯੂਜ਼ ਹੋਏਗਾ? Present continuous. You ਆਪਣਾ ਪਲੂਰਲ ਸਬਜੈਕਟ ਹੈ, ਆਰ ਪਲੂਰਲ ਵਰਬ ਹੈ, ਲੁੱਕ ਦੇ ਨਾਲ ਆਈਐਨਜੀ ਫਾਰਮ। ਹੋਪ ਸੋ ਦੂਸਰੇ ਵਾਲਾ ਕਨਸੈਪਟ ਵੀ ਸਭ ਨੂੰ ਕਲੀਅਰ ਹੋਏਗਾ। ਜੇਕਰ ਕਿਸੇ ਵੀ ਕੁਐਸਚਨ ਦੇ ਅੰਦਰ ਕਿਸੇ ਨੂੰ ਕੋਈ ਡਾਊਟ ਹੋਏ ਤਾਂ ਕਮੈਂਟ ਜ਼ਰੂਰ ਕਰ ਦੇਣਾ, ਕਮੈਂਟ ਦੇ ਵਿੱਚ ਵੀ ਰਿਪਲਾਈ ਮਿਲੇਗਾ, ਨਹੀਂ ਆਪਾਂ ਨੈਕਸਟ ਵੀਡੀਓ ਦੇ ਅੰਦਰ ਡਾਊਟ ਨੂੰ ਕਲੀਅਰ ਕਰ ਦਾਂਗੇ। ਨੈਕਸਟ ਕਨਸੈਪਟ ਦੇਖੋ ਜੀ। ਸਾਰੇ ਕਨਸੈਪਟ ਪ੍ਰੀਵੀਅਸ ਈਅਰ ਕੁਐਸਚਨ ਦੇ ਬੇਸਡ ਕਨਸੈਪਟ ਨੇ, ਪੇਪਰਾਂ ਦੇ ਵਿੱਚ ਵਾਰ-ਵਾਰ ਰਿਪੀਟ ਹੁੰਦੇ ਨੇ। ਤੀਜਾ ਕਨਸੈਪਟ ਕੀ ਹੈ? ਕੁਝ ਵਰਬ ਦੀਆਂ ਫਾਰਮਸ ਐਵੇਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਨਾਲ ਆਪਾਂ ਆਈਐਨਜੀ ਫਾਰਮ ਯੂਜ਼ ਨਹੀਂ ਕਰ ਸਕਦੇ। ਇਹਨਾਂ ਦੇ ਨਾਲ ਆਪਾਂ ਆਈਐਨਜੀ ਫਾਰਮ ਨਹੀਂ ਲਾ ਸਕਦੇ। ਸੀ ਕਿਹੜੀਆਂ ਕਿਹੜੀਆਂ ਨੇ? See, want, know, love, hate, smell, seen, taste, dislike. ਇਹ ਸਾਰੀਆਂ ਵਰਬ ਦੀਆਂ ਫਾਰਮਸ ਦੇ ਨਾਲ ਆਪਾਂ ਆਈਐਨਜੀ ਯੂਜ਼ ਨਹੀਂ ਕਰਨਾ। ਜਿਵੇਂ ਦੇਖੋ, ਸੀ, ਇਹ ਸਹੀ ਹੈ, ਆਈਐਨਜੀ ਫਾਰਮ ਲਾ ਕੇ ਸੀਇੰਗ ਨਹੀਂ ਲਿਖ ਸਕਦੇ, ਗਲਤ ਹੋ ਜਾਏਗਾ। ਨੋ ਸਹੀ ਹੈ, ਕਦੇ ਵੀ ਨੋਇੰਗ ਨਹੀਂ ਹੁੰਦਾ। ਵਾਂਟ ਸਹੀ ਹੈ, ਵਾਂਟਿੰਗ ਆਈਐਨਜੀ ਲਾ ਕੇ ਨਹੀਂ ਹੁੰਦਾ। ਲਵ ਸਹੀ ਹੈ, ਲਵਿੰਗ ਨਹੀਂ ਹੁੰਦਾ। ਟੇਸਟ ਸਹੀ ਹੈ, ਟੇਸਟਿੰਗ ਨਹੀਂ ਹੁੰਦਾ। ਇਹਨਾਂ ਸਾਰੀਆਂ ਫਾਰਮਸ ਦੇ ਨਾਲ ਆਪਾਂ ਆਈਐਨਜੀ ਯੂਜ਼ ਨਹੀਂ ਕਰਨਾ। ਅੱਗੇ ਕੁਐਸਚਨ ਦੇਖੋ ਜੀ, ਆਈ ਨੋ ਹਰ। ਤਾਂ ਕੁਐਸਚਨ ਕੀ ਕਹਿ ਰਿਹਾ ਵੀ ਮੈਂ ਉਸ ਨੂੰ ਜਾਣਦਾ ਜਾਂ ਜਾਣਦੀ ਹਾਂ। I am knowing her, ਮੈਂ ਉਸ ਨੂੰ ਜਾਣ ਰਿਹਾ ਹਾਂ ਜਾਂ ਜਾਣ ਰਹੀ ਹਾਂ। ਤਾਂ ਆਪਾਂ ਐਵੇਂ ਨਹੀਂ ਨਾ ਕਹਿ ਸਕਦੇ ਵੀ ਮੈਂ ਉਸ ਨੂੰ ਜਾਣ ਰਿਹਾ ਹਾਂ ਜਾਂ ਰਹੀ ਹਾਂ। ਜਾਂ ਤਾਂ ਆਪਾਂ ਜਾਣਦੇ ਹਾਂ ਜਾਂ ਆਪਾਂ ਨਹੀਂ ਜਾਣਦੇ, ਇੱਕ ਹੀ ਕਹਿ ਸਕਦੇ ਨਾ, ਜਾਂ ਆਪਾਂ ਜਾਣਦੇ ਹਾਂ ਜਾਂ ਨਹੀਂ ਜਾਣਦੇ। ਐਵੇਂ ਨਹੀਂ ਕਹਿ ਸਕਦੇ ਵੀ ਮੈਂ ਉਸ ਨੂੰ ਜਾਣ ਰਿਹਾ ਹਾਂ। ਤਾਂ ਆਈ ਨੋ ਹਰ ਸਹੀ ਹੈ, ਨੋਇੰਗ ਨਹੀਂ ਲਿਖ ਸਕਦੇ, ਇਹ ਕੀ ਹੋ ਜਾਏਗਾ? Wrong. Same, I love my family, ਮੈਂ ਆਪਣੀ ਫੈਮਿਲੀ ਨੂੰ ਕੀ ਆ? ਪਿਆਰ ਕਰਦਾ। I am loving my family, ਮੈਂ ਆਪਣੀ ਫੈਮਿਲੀ ਨੂੰ ਪਿਆਰ ਕਰ ਰਿਹਾ ਹਾਂ ਜਾਂ ਰਹੀ ਹਾਂ, ਇਹ ਕੀ ਹੋ ਜਾਏਗਾ? ਗਲਤ। ਤਾਂ ਲਵ ਦੇ ਨਾਲ ਕਦੇ ਵੀ ਆਈਐਨਜੀ ਫਾਰਮ ਯੂਜ਼ ਨਹੀਂ ਕਰਦੇ। ਥਰਡ ਕੁਐਸਚਨ ਬਿਲਕੁਲ ਸਹੀ ਹੈ। ਓਕੇ ਜੀ, thank you. ਮਿਲਦੇ ਆ ਨੈਕਸਟ ਵੀਡੀਓ ਦੇ ਅੰਦਰ। ਸਾਰਿਆਂ ਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਦੀ ਲੱਗੀ। ਤੁਸੀਂ ਸਾਰਿਆਂ ਨੇ ਦੱਸਣਾ ਵੀ ਇਸ ਤੋਂ ਬਾਅਦ ਆਪਾਂ ਕਿਹੜੇ ਟੌਪਿਕ ਦੇ ਇੰਪੋਰਟੈਂਟ ਕਨਸੈਪਟ ਲੈ ਕੇ ਆਈਏ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸਾਰਿਆਂ ਨੇ। ਇਸ ਵੀਡੀਓ ਦਾ ਪੀਡੀਐਫ ਲੈਣ ਦੇ ਲਈ ਬੈਸਟ ਜੀਕੇ ਅੱਡਾ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਜਾਣਾ ਹੈ। ਬੈਸਟ ਜੀਕੇ ਅੱਡਾ ਆਪਣਾ ਕੀ ਹੈ ਜੀ? ਟੈਲੀਗ੍ਰਾਮ ਚੈਨਲ ਹੈ। ਓਕੇ ਜੀ, thank you. ਮਿਲਦੇ ਆ ਨੈਕਸਟ ਵੀਡੀਓ।